ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday with Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਅੱਜ ਤਰੀਕ ਹੈਗੀ ਆ ਸਤਾਰਾਂ ਫਰਵਰੀ। ਸਤਾਰਾਂ ਫਰਵਰੀ ਨੂੰ ਅੱਜ ਮਾਰਨਿੰਗ ਦੇ ਟਾਈਮ ਜੇ ਆਪਾਂ ਗੱਲ ਕਰੀਏ, ਹੁਣ ਇਸ ਟਾਈਮ ਅੱਠ ਵੱਜ ਕੇ ਤਿੰਨ ਮਿੰਟ ਹੋ ਗਏ ਤੇ ਆਪਣਾ ਸਵੇਰੇ ਸਵੇਰੇ ਪੋਲਟਰੀ ਦਾ ਨਿੱਪਲਾਂ ਦਾ ਸਿਸਟਮ ਤੇ ਜਿਹੜੇ ਆਪਾਂ ਪੱਖੇ ਲਾਉਣੇ ਨੇ ਉਹ ਫਾਰਮ ਤੇ ਪਹੁੰਚ ਗਏ। ਆਜੋ ਤੁਹਾਨੂੰ ਦਿਖਾਉਂਦੇ ਆ। ਇਹ ਸਤਵੰਜਾ ਬਾਏ ਚੁਰੰਜਾ ਇੰਚ ਦਾ ਪੱਖਾ ਤੇ ਲਾਉਣ ਲਈ ਅਸੀਂ ਬਿਲਕੁਲ ਰੈਡੀ ਆ। ਆਹ ਦੇਖੋ ਆਹ ਵਾਲਾ, ਤੇ ਇਹ ਆਪਣੀਆਂ ਪਾਈਪਾਂ ਨੇ ਪੱਲੀ ਦੀਆਂ ਤੇ ਆਪਣੀਆਂ ਨਿੱਪਲ ਆਟੋਮੈਟਿਕ ਦੀਆਂ, ਉਹ ਉੱਪਰ ਪਲਾਸਟਿਕ ਦੀਆਂ ਪਾਈਪਾਂ ਪਈਆਂ ਨੇ। ਨਾਲ ਤਿੰਨ ਸੌ ਲੀਟਰ ਦੀ ਟੈਂਕੀ ਮੰਗਾਈ ਆਪਾਂ ਜਿਹੜੀ ਫਿਟਿੰਗ ਕਰਨੀ ਆ। ਤੇ ਸਮਾਨ ਤਾਰ ਕੇ ਆਪਾਂ ਦੀਨੇ ਹੁਣੀ ਤਿਆਰ ਖੜੇ ਨੇ, ਤਿਆਰਾਂ ਦੀਨੇ?
ਹਾਂਜੀ ਹਾਂ, ਤਿਆਰ।
ਹਾਂ, ਤਿਆਰ ਖੜੇ ਨੇ ਦੀਨੇ ਹੁਣੀ ਸਮਾਨ ਲਾਉਣ ਨੂੰ। ਤੇ ਵੀਰ ਜੀ ਲੈ ਕੇ ਆਏ ਨੇ ਆਪਣਾ ਸਮਾਨ ਤੇ ਲਾ ਕੇ ਫੇਰ ਤੁਹਾਡੇ ਨਾਲ ਕਰਦੇ ਹਾਂ ਹੋਰ ਗੱਲਬਾਤ। ਹੁਣ ਆਪਾਂ ਸਮਾਨ ਲਾ ਲਈਏ ਪਹਿਲਾਂ।
ਬਾਸ ਕਰ ਦੋ, ਖੜਾ ਕਰ ਦੇ ਕਾਕੇ ਤੂੰ। ਆ ਜਾਂਦੇ ਬਸ ਉਹਦੀ ਟੈਨਸ਼ਨ ਨਾ ਲਓ ਤੁਸੀਂ,
ਕਰ ਲਓਗੇ ਤੁਸੀਂ ਇੱਧਰ ਨੂੰ?
ਇੱਥੋਂ ਹੀ ਕਰ ਦਿੰਦੇ ਜੀ, ਉਹਨਾਂ ਦਾ ਹੱਥ ਨਹੀਂ ਪੈਣਾ।
ਇੱਥੋਂ ਤੱਕ ਖਿੱਚ ਲਾਂਗੇ।
ਹਾਂਜੀ ਮਿੱਤਰੋ, ਸਮਾਨ ਸਮੂਨ ਆਪਾਂ ਦੇਖੋ ਸਾਰਾ ਸੈੱਟ ਕਰਕੇ ਰੱਖਤਾ ਲਾ ਕੇ ਥੱਲੇ। ਤੇ ਇਹ ਪਾਈਪਾਂ ਆ ਗਈਆਂ ਆਪਣੀਆਂ, ਤੁਹਾਨੂੰ ਮੈਂ ਦੱਸਦਾ ਵੀ ਜਿਹੜੀ ਆ ਆਹ ਵਾਲੀ ਮੋਟੀ ਪਾਈਪ ਹੈ, ਇਹਦਾ ਆਪਾਂ ਨੂੰ ਨਿੱਪਲ 'ਚ ਕੰਮ ਆਊਗੀ ਆਹ ਵਾਲੀ। ਮੈਂ ਦੇਖੋ ਥੋੜੀ ਜਿਹੀ ਇਹਦੀ ਮੋਟਾਈ ਜ਼ਿਆਦੇ ਆ ਇੱਦਾਂ। ਤੇ ਆਹ ਵਾਲੀ ਆਪਣੀ ਪੱਲੀ ਵਾਲੀ ਪਾਈਪ, ਇਹ ਅੱਧੀ ਇੰਚੀ ਦੀ ਆ। ਆਹ ਦੇਖੋ ਉਹ ਇੱਕ ਇੰਚੀ ਦੀ ਆ। ਤੇ ਪਾਈਪ ਹੈਵੀ ਬਹੁਤ ਆ। ਜੇ ਪਾਈਪ ਹੈਵੀ ਆ ਤਾਂ ਪੱਲੀ ਨੀਚੇ ਵੀ ਜਲਦੀ ਜਾਂਦੀ ਆ, ਕਿਉਂਕਿ ਜਦੋਂ ਆਪਾਂ ਬੈਂਚ ਨਾਲ ਚੱਕਦੇ ਆ ਫਿਰ ਉਹ ਪਾਈਪ ਦੇ ਵਜਨ ਨਾਲ ਹੀ ਪੱਲੀ ਨੇ ਥੱਲੇ ਆਉਣਾ ਹੁੰਦਾ। ਤੇ ਵਧੀਆ ਵੇਟ ਵਾਲੀ ਵਧੀਆ ਹੀ ਰਹਿੰਦੀ ਆ। ਤੇ ਇਹਦੀ ਆਪਾਂ ਹੁਣ ਫਿਟਿੰਗ ਕੱਲ੍ਹ ਨੂੰ ਕਰਨ ਲੱਗਾਂਗੇ। ਜਿਵੇਂ ਵੀ ਫਿਟਿੰਗ 'ਚ ਕਿਹੜੀਆਂ ਕਿਹੜੀਆਂ ਗੱਲਾਂ ਦਾ ਆਪਾਂ ਧਿਆਨ ਰੱਖਦੇ ਹਾਂ, ਤੁਹਾਨੂੰ ਸਾਰਾ ਚੀਜ਼ ਦੱਸਾਂਗੇ। ਇਹਦਾ ਹੋ ਗਈ ਆਪਣੀ ਜਿਹੜੀ ਨਿੱਪਲ ਵਾਲੀ ਪਾਈਪ ਆਟੋਮੈਟਿਕ ਵਾਲੀ ਤੇ ਪੱਲੀ ਵਾਲੀ ਪਾਈਪ। ਉਸ ਤੋਂ ਬਾਅਦ ਆਪਾਂ ਨੇ ਆਹ ਪਾਈਪਾਂ ਮੰਗਾਈਆਂ ਨੇ, ਜਿਨ੍ਹਾਂ ਦੇ ਵਿੱਚ ਨਿੱਪਲ ਲਾ ਕੇ ਇਹਦੇ ਚਿੱਪ ਲਾਵਾਂਗੇ ਚੰਗੀ ਤਰ੍ਹਾਂ। ਆਹ ਦੇਖੋ ਇਹ ਪਾਈਪ ਆਪਾਂ ਵਧੀਆ ਹੈਵੀ ਦੇ ਵਿੱਚ ਮੰਗਵਾਈ ਆ ਤੇ ਇਹਦੇ ਵਿੱਚ ਸੁਰਾਖ ਨਿਕਲੇ ਨਿਕਲਾਏ ਨੇ। ਜਿਹੜਾ ਇੱਕ ਇੱਕ ਸੁਰਾਖ ਆ ਇਹ ਨੌ ਨੌ ਇੰਚ ਤੇ ਆ। ਮੰਨ ਕੇ ਚੱਲੋ ਨਿੱਪਲ ਤੋਂ ਨਿੱਪਲ ਦੀ ਦੂਰੀ ਨੌ ਇੰਚ ਹੀ ਹੋਣੀ ਚਾਹੀਦੀ ਆ। ਤੇ ਇਹਦੇ ਵਿੱਚ ਆਪਾਂ ਚਿੱਪ ਲਾ ਕੇ ਨਿੱਪਲ ਲਾ ਕੇ ਉੱਤੋਂ ਦੀ ਇਹਦੇ ਉਹ ਜਿਹੜੀ ਹਾਕੀ ਟਾਈਪ ਆਉਂਦੀ ਆ ਨੀਚੇ ਕੌਲੀ ਜੀ, ਉਹ ਵੀ ਜ਼ਰੂਰ ਲਾਉਣੀ ਆ, ਕਿਉਂਕਿ ਫਿਰ ਸਰਦੀਆਂ ਦੇ ਵਿੱਚ ਜਿਹੜਾ ਫਾਰਮ ਆ ਉਹ ਗਿੱਲਾ ਨਹੀਂ ਹੁੰਦਾ। ਤੇ ਇਹ ਫਾਰਮ ਆਪਣਾ ਹੈਗਾ ਦੋ ਸੌ ਪਝੱਤਰ ਫੁੱਟ ਤੇ ਇਹਦੇ ਵਿੱਚ ਤੁਸੀਂ ਐ ਮੰਨ ਕੇ ਚੱਲੋ ਵੀ ਆਪਾਂ ਵਿਚਾਲਿਓਂ ਹੀ ਪਾਣੀ ਦੀ ਸਪਲਾਈ ਦੇਣੀ ਆ।
ਜਿਵੇਂ ਮੰਨ ਕੇ ਚੱਲੋ ਦੋ ਸੌ ਪਝੱਤਰ ਫੁੱਟ ਹੈ, ਤਾਂ ਲਗਭਗ ਇੱਕ ਸੌ ਪੈਂਤੀ ਫੁੱਟ ਇੱਧਰ ਨੂੰ ਆਪਾਂ ਸਪਲਾਈ ਦੇ ਦੇਣੀ ਆ, ਇੱਕ ਸੌ ਪੈਂਤੀ ਇੱਧਰ ਨੂੰ ਦੇ ਦੇਣੀ ਆ। ਥੋੜ੍ਹੀ ਥੋੜ੍ਹੀ ਜਗ੍ਹਾ ਆਪਾਂ ਨੂੰ ਪਿੱਛੇ ਛੱਡਣੀ ਪੈਂਦੀ ਆ ਪਾਈਪ ਲਾਈਨਾਂ ਸਾਫ਼ ਕਰਨ ਵਾਸਤੇ ਜਾਂ ਲੰਘਣ ਵਾਸਤੇ, ਹਨਾ। ਤਾਂ ਇਹਦਾ ਆਪਾਂ ਨੂੰ ਇੰਨਾ ਫਾਇਦਾ ਹੋ ਜੂ ਵੀ ਪਹਿਲਾਂ ਜਿਹੜੀਆਂ ਪਾਈਪਾਂ ਸੀ ਸਾਡੀਆਂ, ਦੇਖੋ ਤੁਸੀਂ, ਉਹ ਨਾ ਵਿੰਗੀਆਂ ਟੇਢੀਆਂ ਸੀ, ਇਹ ਕੋਈ ਉੱਚੀ ਹੋ ਗਈ, ਕੋਈ ਨੀਵੀਂ ਹੋ ਗਈ। ਜਦੋਂ ਮੈਨੂਅਲ ਹੱਥ ਨਾਲ ਇਹਨੂੰ ਉੱਪਰ ਨੀਚੇ ਕਰਦੇ ਸੀ, ਆ ਤਾਂ ਆਹ ਦੇਖੋ, ਆ ਇਹਨਾਂ 'ਚ ਵਿੰਗ ਹੈਗੇ ਨੇ, ਆਹ ਦੇਖੋ ਕਿੰਨਾ ਵਿੰਗ ਪਿਆ ਹੋਇਆ। ਜਦੋਂ ਜੋੜ ਲਾਉਂਦੇ ਸੀ ਟੁੱਟ ਜਾਂਦੀ ਸੀ, ਤਾਂ ਉਹ ਵੀ ਫਿਰ ਟੇਢੀ ਜੁੜ ਜਾਂਦੀ ਸੀ ਤੇ ਇੱਕ ਇੱਕ ਰੱਸੀ ਨਾ ਕਰਕੇ ਇਹ ਚੱਕਣੀ ਪੈਂਦੀ ਸੀ। ਉਹਦੇ ਵਿੱਚ ਫਿਰ ਪਾਣੀ ਦਾ ਬੈਲੈਂਸ ਵੀ ਸਹੀ ਨਹੀਂ ਸੀ ਬਣਦਾ। ਮੰਨ ਲਓ ਜਿੱਥੇ ਪਾਈਪ ਨੀਵੀਂ ਹੋ ਗਈ, ਉੱਥੇ ਪਾਣੀ ਦਾ ਪ੍ਰੈਸ਼ਰ ਜ਼ਿਆਦਾ ਹੋ ਗਿਆ, ਉਹ ਫਿਰ ਨਿੱਪਲ ਵੀ ਲੀਕ ਕਰ ਜਾਂਦਾ ਸੀ। ਤੇ ਇਸ ਵਾਰ ਅਸੀਂ ਬ- ਕਾਫੀ ਨਿੱਪਲ ਚੇਂਜ ਵੀ ਕਰੇ, ਬਹੁਤ ਸਮੱਸਿਆ ਆਈ। ਤਾਂ ਜਦੋਂ ਵੀ ਵੀਰੋ ਤੁਸੀਂ ਇਹ ਆਪਣਾ ਮੰਨ ਕੇ ਚੱਲੋ ਵੀ ਪਾਣੀ ਨਿੱਪਲ ਸਿਸਟਮ ਕਰਨਾ, ਤਾਂ ਇਹਦੇ ਵਿੱਚ ਪਾਈਪਾਂ ਇਹ ਬਹੁਤ ਜ਼ਰੂਰੀ ਨੇ। ਵੈਸੇ ਆਪਾਂ ਦੋ ਦੋ ਸਾਲ ਆਏ ਲੰਘਾ ਲਏ, ਪਰ ਪ੍ਰੋਬਲਮ ਹੀ ਆਈ ਆ, ਉਹ ਕੰਮ ਠੀਕ ਨਹੀਂ ਰਿਹਾ। ਤੇ ਬਾਕੀ ਹੁਣ ਆਪਾਂ ਇੱਥੇ ਲਾਵਾਂਗੇ ਬੈਂਚਾਂ, ਇਹਦੇ ਨਾਲ ਤੁਹਾਨੂੰ ਦੱਸਾਂ ਵੀ ਗਾਡਰ ਨਾਲ ਕੀ ਸਿਸਟਮ ਲਾਵਾਂਗੇ, ਹਨਾ। ਜੇ ਆਪਾਂ ਇਹਤੇ ਨਟ ਵੈਲਡ ਕਰਾਂਗੇ ਜਾਂ ਕੋਈ ਹੁੱਕ ਵੈਲਡਿੰਗ ਕਰਾਂਗੇ ਤਾਂ ਵੈਲਡਿੰਗ ਦੀ ਬੜੀ ਸਮੱਸਿਆ, ਇੰਨੀਆਂ ਹੁੱਕਾਂ ਲਾਉਣੀਆਂ ਬਹੁਤ ਔਖੀਆਂ ਨੇ। ਤਾਂ ਆਪਾਂ ਇੱਕ ਸੌਖੇ ਆਸਾਨ ਤਰੀਕੇ ਦੇ ਨਾਲ ਤੁਹਾਨੂੰ ਸਮਝਾਵਾਂਗੇ ਅਗਲੇ ਬਲੌਗ ਦੇ ਵਿੱਚ ਵੀ ਇਹ ਕਿਵੇਂ ਫਿਟਿੰਗ ਹੁੰਦੀ ਆ, ਕੀ ਗੱਲਬਾਤ ਆ, ਪੱਲੀ ਦੀ ਫਿਟਿੰਗ ਕਿਵੇਂ ਹੁੰਦੀ ਆ। ਪੱਲੀ ਅਜੇ ਆਪਣੀ ਆਈ ਨਹੀਂ, ਉਹ ਪੈਂਡਿੰਗ ਆ। ਪੱਲੀ ਦਾ ਆਰਡਰ ਬੰਬੇ ਦੇਣਾ ਪੈਂਦਾ, ਕਿਉਂਕਿ ਛੇ ਫੁੱਟ ਦੀ ਪੱਲੀ ਤਾਂ ਮਿਲ ਜਾਂਦੀ ਆ ਤਿਆਰ, ਤੇ ਆਪਣੇ ਇਧਰ ਜਾਲੀਆਂ 'ਚ ਸਾਢੇ ਤਿੰਨ ਫੁੱਟ ਪੱਲੀ ਲੱਗਦੀ ਆ। ਸਾਢੇ ਤਿੰਨ ਫੁੱਟ ਦੀ ਪੱਲੀ, ਡੇਢ ਫੁੱਟ ਦੀ ਝਾਲਰ ਲਾਉਣੀ ਆਪਾਂ ਉਹ। ਬਾਕੀ ਬਲੌਕ ਉਹਨਾਂ ਦਾ ਆਰਡਰ ਦਿੱਤਾ ਹੋਇਆ, ਉਹ ਦੋ ਚਾਰ ਦਿਨਾਂ 'ਚ ਆਪਣੇ ਕੋਲੇ ਪਹੁੰਚ ਜੂ। ਪਹਿਲਾਂ ਆਪਾਂ ਨਿੱਪਲ ਦੀ ਉਹਨੇ ਫਿੱਟ ਕਰਕੇ ਰੱਖ ਲਾਂਗੇ, ਫਿਰ ਆਪਾਂ ਪੱਲੀ ਦੀ ਫਿਟਿੰਗ ਕਰ ਲਾਂਗੇ। ਤੇ ਇਹਦੀ ਅਪਡੇਟ ਤੁਹਾਨੂੰ ਨਾਲ ਦੀ ਨਾਲ ਕੱਲੀ ਕੱਲੀ ਬਰੀਕੀ 'ਚ ਜਾਣਕਾਰੀ ਦੇਵਾਂਗੇ। ਤੇ ਅੱਜ ਦੇ ਬਲੌਗ 'ਚ ਇੰਨੇ ਸੀ ਮਿੱਤਰੋ, ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਫਿਰ ਇੱਕ ਨਵੇਂ ਬਲੌਗ 'ਚ।